ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਥਿਤੀ ਗਉੜੀ ਮਹਲਾ ਪੰਜਵਾਂ। ਸ਼ਲੋਕ। ਆਠ ਪਹਿਰ ਗੁਣ ਗਾਈਏ, ਤਜੀਏ ਅਵਰ ਜੰਜਾਲ। ਜਮ ਕੰਕਰ ਜੋ ਨਾ ਸਕਈ, ਨਾਨਕ ਪ੍ਰਭੂ ਦਿਆਲ। ਹੋਰ ਸਾਰੇ ਝਮੇਲਿਆਂ ਨੂੰ ਛੱਡ ਕੇ ਅੱਠੇ ਪਹਿਰ ਨਿਰੰਕਾਰ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਪ੍ਰਭੂ ਦੀ ਦਇਆ ਨਾਲ ਜਮਦੂਤ ਤੱਕ ਨਹੀਂ ਸਕਦੇ। ਪੌੜੀ। ਅਸ਼ਟਮੀ ਅਸ਼ਟ ਸਿੱਧ ਨਵਨਿਧ, ਸਗਲ ਪਦਾਰਥ ਪੂਰਨ ਬੁੱਧ। ਕਵਲ ਪ੍ਰਗਾਸ ਸਦਾ ਆਨੰਦ, ਨਿਰਮਲ ਰੀਤ ਨਿਰੋਦਰ ਮੰਤ। ਸਗਲ ਧਰਮ ਪਵਿੱਤਰ ਇਸ਼ਨਾਨ, ਸਭ ਮੈ ਊਚ ਵਿਸੇਖ ਗਿਆਨ। ਹਰ ਹਰ ਭਜਨ ਪੂਰੇ ਗੁਰ ਸੰਗ, ਜਪ ਤਰੀਏ ਨਾਨਕ ਨਾਮ ਹਰ ਰੰਗ। ਅਸ਼ਟਮੀ, ਅੱਠਵੀਂ ਤਾਰੀਖ, ਅੱਠ ਕਰਾਮਾਤੀ ਤਾਕਤਾਂ, ਨੌ ਖਜ਼ਾਨੇ, ਸਾਰੇ ਪਦਾਰਥ, ਪੂਰਨ ਬੁੱਧੀ, ਮਨ ਦੀ ਖੁਸ਼ੀ, ਸਦਾ ਵਾਸਤੇ ਆਨੰਦ, ਪਵਿੱਤਰ ਜੀਵਨ, ਜਾਚ ਅਤੇ ਅਚੂਕ ਮੰਤਰ, ਸਾਰੇ ਧਰਮ, ਪਵਿੱਤਰ ਇਸ਼ਨਾਨ, ਸਭ ਤੋਂ ਉੱਚਾ ਤੇ ਵਿਸ਼ੇਸ਼ ਗਿਆਨ ਆਦਿਕ ਪੂਰੇ ਗੁਰੂ ਦੇ ਨਾਲ ਪਰਮਾਤਮਾ ਦਾ ਭਜਨ ਕੀਤਿਆਂ ਮਿਲਦੇ ਹਨ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਵਾਹਿਗੁਰੂ ਦੇ ਰੰਗ ਵਿੱਚ ਜੋੜ ਕੇ ਨਾਮ ਜਪਣ ਨਾਲ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਹੋ ਜਾਂਦਾ ਹੈ। ਸ਼ਲੋਕ। ਨਾਰਾਇਣ ਨਾ ਸਿਮਰਿਓ, ਮੋਇਓ ਸਵਾਦ ਵਿਕਾਰ। ਨਾਨਕ ਨਾਮ ਵਿਸਾਰੀਐ, ਨਰਕ ਸੁਰਗ ਅਵਤਾਰ। ਸੰਸਾਰ ਦੇ ਮੋਹ, ਸੁਆਦਾਂ ਅਤੇ ਵਿਕਾਰਾਂ ਵਿੱਚ ਫਸਿਆ ਮਨੁੱਖ ਪਰਮਾਤਮਾ ਨੂੰ ਯਾਦ ਨਹੀਂ ਕਰਦਾ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜੇ ਪ੍ਰਭੂ ਦਾ ਨਾਮ ਭੁਲਾ ਦਿੱਤਾ ਜਾਏ, ਨਰਕ ਸੁਰਗ ਭੋਗਣ ਵਾਸਤੇ ਜੰਮਣਾ ਪੈਂਦਾ ਹੈ। ਪੌੜੀ। ਨੌਮੀ ਨਵੇਂ ਛਿਦਰ ਅਪਵੀਤ, ਹਰ ਨਾਮ ਨ ਜਪੇ ਕਰਤ ਵਿਪਰੀਤ। ਪਰ ਤ੍ਰਿਐ ਹਮੇ ਬਕੇ ਸਾਧ ਨਿੰਦ, ਕਰਨ ਨ ਸੁਨਹੀ ਹਰ ਜਸ ਬਿੰਦ।
ਫਿਰੇ ਪਰ ਦਰਬ ਉਦਰ ਕੈ ਤਾਈ, ਅਗਨ ਨ ਨਿਵਰੈ ਤ੍ਰਿਸ਼ਨਾ ਨਾ ਬੁਝਾਈ। ਹਰ ਸੇਵਾ ਬਿਨ ਇਹ ਫਲ ਲਾਗੇ, ਨਾਨਕ ਪ੍ਰਭ ਬਿਸਰਤ ਮਰ ਜਮੇ ਅਭਾਗੇ। ਨੌਵੀਂ ਤਾਰੀਖ। ਉਹਨਾਂ ਦੀਆਂ ਅੱਖਾਂ, ਮੂੰਹ, ਕੰਨ, ਨੱਕ ਆਦਿਕ ਇਹ ਨੌ ਇੰਦਰੀ ਗੰਦੇ ਬਣੇ ਰਹਿੰਦੇ ਹਨ। ਜੋ ਪਰਮਾਤਮਾ ਦਾ ਨਾਮ ਨਹੀਂ ਜਪਦੇ, ਉਹ ਉਲਟੇ ਕੰਮ ਕਰਦੇ ਹਨ। ਉਹ ਪਰਾਈ ਇਸਤਰੀਆਂ ਨਾਲ ਰੰਗ ਰਲੀਆਂ ਮਾਣਦੇ ਹਨ। ਨੇਕ ਬੰਦਿਆਂ ਦੀ ਮੂੰਹੋਂ ਨਿੰਦਾ ਕਰਦੇ ਹਨ। ਉਹ ਥੋੜ੍ਹੀ ਦੇਰ ਲਈ ਵੀ ਪਰਮਾਤਮਾ ਦਾ ਭਜਨ ਨਹੀਂ ਸੁਣਦੇ। ਉਹ ਆਪਣਾ ਢਿੱਡ ਭਰਨ ਵਾਸਤੇ ਪਰਾਇਆ ਧਨ ਚੋਰੀ ਕਰਦੇ ਹਨ। ਉਹਨਾਂ ਦੀ ਲਾਲਚ ਦੀ ਅੱਗ ਦੂਰ ਨਹੀਂ ਹੁੰਦੀ ਅਤੇ ਨਾ ਹੀ ਤ੍ਰਿਸ਼ਨਾ ਬੁਝਦੀ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਪ੍ਰਭੂ ਦੀ ਸੇਵਾ ਤੋਂ ਬਿਨਾਂ ਇਹੋ ਫਲ ਮਿਲਦਾ ਹੈ। ਪ੍ਰਭੂ ਨੂੰ ਭੁਲਾ ਕੇ ਉਹ ਬਦਕਿਸਮਤ ਬੰਦੇ ਜੰਮਦੇ ਮਰਦੇ ਰਹਿੰਦੇ ਹਨ। ਸ਼ਲੋਕ। ਦਸ ਦਿਸ ਖੋਜਤ ਮੈਂ ਫਿਰਿਓ, ਜਤ ਦੇਖਿਓ ਤਤ ਸੋਏ। ਮਨ ਬਸ ਆਵੈ ਨਾਨਕਾ, ਜੇ ਪੂਰਨ ਕਿਰਪਾ ਹੋਏ। ਮੈਂ ਦਸੀਂ ਪਾਸੀਂ ਖੋਜਦਾ ਫਿਰਦਾ ਹਾਂ। ਮੇਰੀ ਜਿੱਧਰ ਵੀ ਨਜ਼ਰ ਪੈਂਦੀ ਹੈ, ਉਧਰ ਪ੍ਰਭੂ ਹੀ ਮੌਜੂਦ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਮਨ ਤਾਂ ਹੀ ਵਸ ਵਿੱਚ ਆਉਂਦਾ ਹੈ ਜਦੋਂ ਉਸ ਪ੍ਰਭੂ ਦੀ ਪੂਰਨ ਕਿਰਪਾ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।